ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਰਨੀ ਪੱਗ ਦੀ ਵੀਡੀਓ ਲੈ ਕੇ ਆ ਗਏ ਹਾਂ, ਜਿਸ ਦੀ ਲੈਂਥ ਸੱਤ ਮੀਟਰ ਹੈ। ਪਹਿਲਾ ਲੜ ਸੈਂਟਰ 'ਚ ਲਿਆ ਕੇ ਲੜ ਨੂੰ ਫੋਲਡ ਕਰਕੇ ਦੋਨੇ ਪੱਲੇ ਬਰਾਬਰ ਕਰਕੇ ਆਖਰੀ ਤੱਕ ਸਾਫ਼ ਕਰਕੇ ਲਾ ਦੇਣਾ ਆ। ਦੂਜਾ ਲੜ ਪਿੱਛੋਂ ਪਿੰਚ ਕਰਕੇ ਸਿਰ ਦੇ ਜਿੱਥੇ ਸਿਰ ਵਾਲਾ ਲਾਇਆ ਲੜ ਲਾਇਆ ਸੀ, ਉਦੋਂ ਥੱਲੇ ਲਿਆ ਕੇ ਨੋਕ ਤੋਂ ਡਬਲ ਪਿੰਚ ਕਰਕੇ ਲੜ ਨੂੰ ਪਿੱਛੇ ਤੱਕ ਸਾਫ਼ ਕਰਕੇ ਲਾ ਦੇਣਾ ਜੀ। ਜਿਹੜਾ ਲੜ ਲਾਇਆ ਸੀ, ਉਹਦੇ ਵਿੱਚ ਬਾਜ ਫੇਰ ਕੇ ਆਖਰੀ ਤੱਕ ਉਹਦੀ ਸਫਾਈ ਕਰ ਲੈਣੀ ਆ। ਜਿਹੜਾ ਤੀਜਾ ਲੜ ਲਾਉਣਾ, ਪਿੱਛੋਂ ਪਿੰਚ ਕਰਕੇ ਜਿਹੜਾ ਪਹਿਲਾਂ ਲੜ ਲਾਇਆ ਸੀ ਉਹਦੇ ਉੱਤੇ ਉਹਦੇ ਥੋੜ੍ਹਾ ਜਿਹਾ ਥੱਲੇ ਲਿਆ ਕੇ ਲਾ ਦੇਣਾ ਜੀ। ਫਿਰ ਜੀ ਸੈਂਟਰੋਂ ਡਬਲ ਪਿੰਚ ਕਰਕੇ ਉੱਤੋਂ ਵੀ ਪਿੰਚ ਕਰਕੇ ਇੱਕ ਗੱਲ ਦਾ ਆਪਾਂ ਧਿਆਨ ਰੱਖਣਾ, ਜਿਹੜੀ ਨੋਕ ਤੋਂ ਪੱਗ ਆਪਾਂ ਤਿੱਖੀ ਰੱਖਣੀ ਆ। ਜਿਹੜਾ ਤੀਜਾ ਲੜ ਸੀ, ਉਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਪਿੱਛੋਂ ਤੱਕ ਸਾਫ਼ ਕਰਕੇ ਲਾ ਦੇਣਾ ਜੀ। ਜਿਹੜਾ ਤੀ ਤੀਜਾ ਲੜ ਲਾਇਆ ਸੀ, ਉਹਦਾ ਪੱਲਾ ਖੋਲ੍ਹ ਕੇ ਤੀਜੇ ਲੜ 'ਚ ਬਾਜ ਫੇਰ ਕੇ ਲੜ ਨੂੰ ਆਖਰੀ ਤੱਕ ਸਾਫ਼ ਕਰ ਦੇਣਾ ਜੀ। ਨੋਕ ਤੋਂ ਇੱਕ ਜਗ੍ਹਾ ਤੋਂ ਹੀ ਸਾਰੇ ਪੇਚ ਨਿਕਲਣੇ ਚਾਹੀਦੇ ਹਨ। ਜਿਹੜਾ ਚੌਥਾ ਲੜ ਲਾਉਣਾ ਜੀ, ਪਿੱਛੋਂ ਪਿੰਚ ਕਰਕੇ ਜਿਹੜਾ ਤੀਜਾ ਲੜ ਲਾਇਆ ਸੀ ਉਦੋਂ ਥੋੜ੍ਹਾ ਜਿਹਾ ਗੈਪ ਛੱਡ ਕੇ ਲਾ ਦੇਣਾ ਜੀ। ਜਿਹੜਾ ਚੌਥਾ ਲੜ ਆ, ਡਬਲ ਪਿੰਚ ਕਰਕੇ ਉੱਤੋਂ ਵੀ ਪਿੰਚ ਕਰਕੇ ਆਖਰੀ ਤੱਕ ਆਖਰੀ ਤੱਕ ਸਾਫ਼ ਕਰਕੇ ਲਾ ਦੇਣਾ ਜੀ। ਲੜ ਨੂੰ ਮੂਹਰੋਂ ਥੋੜ੍ਹਾ ਜਿਹਾ ਤਿੱਖਾ ਕਰਕੇ ਜਿਹੜਾ ਆਪਾਂ ਚੌਥਾ ਲੜ ਲਾਇਆ ਸੀ, ਉਹਦੇ ਵਿੱਚ ਬਾਜ ਫੇਰ ਕੇ ਪਿੱਛੇ ਤੱਕ ਸਾਫ਼ ਕਰਕੇ ਜਿਹੜਾ ਹੀ ਇੱਧਰੋਂ ਆਪਾਂ ਮੋਰਨੀ ਪੱਗ ਦੇ ਦੋਨੇ ਸਾਈਡਾਂ ਤੋਂ ਪੇਚ ਬਣਾਉਣੇ ਆ ਜੀ। ਮੂਹਰੋਂ ਆਪਾਂ ਪੱਗ ਤਿੱਖੀ ਰੱਖਣੀ ਹੈ ਜੀ, ਪਿੱਛੋਂ ਵੀ ਸਾਫ਼ ਕਰਕੇ ਆਖਰੀ ਤੱਕ ਹੀ, ਨੋਕ ਤੋਂ ਲੈ ਕੇ ਆਖਰੀ ਤੱਕ ਸਾਰੇ ਪੇਚਾਂ ਦੀ ਸਫਾਈ ਕਰ ਲੈਣੀ ਆ, ਨੋਕ ਸੈੱਟ ਕਰ ਲੈਣੀ। ਜਿਹੜਾ ਆਪਾਂ ਜੀ ਚੌਥਾ ਲੜ ਲਾਉਣਾ, ਪਿੱਛੋਂ ਪਿੰਚ ਕਰਕੇ ਲੜ ਨੂੰ ਜਿਹੜਾ ਚੌਥਾ ਲੜ ਲਾਇਆ ਸੀ ਉਹਦੇ ਥੱਲੇ ਲਿਆ ਕੇ ਲੜ ਨੂੰ ਡਬਲ ਪਿੰਚ ਕਰਕੇ ਉੱਤੋਂ ਵੀ ਪਿੰਚ ਕਰ ਦੇਣਾ ਜੀ। ਲੜ ਨੂੰ ਸਾਫ਼ ਕਰ ਦੇਣਾ, ਸਾਫ਼ ਕਰਕੇ ਲਾ ਦੇਣਾ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਹੜੇ ਸਾਡੇ ਪੇਜ 'ਤੇ ਨਵੇਂ ਨਵੇਂ ਵੀਰ ਨੇਗੇ, ਉਹ ਸਾਡੇ ਪੇਜ ਨੂੰ ਫੋਲੋ ਕਰ ਲਓ। ਉੱਤੋਂ ਹੀ ਜਿਹੜਾ ਆਪਾਂ ਪੰਜਵਾਂ ਲੜ ਲਾਇਆ ਸੀ, ਉਹਨੂੰ ਸਫਾਈ ਕਰਕੇ ਹੀ ਉਹਦੀ ਪੂਰੀ ਸਫਾਈ ਕਰ ਲੈ ਕਰਕੇ ਨੋਕ ਤੋਂ ਪੇਚ ਇੱਕ ਜਗ੍ਹਾ ਤੋਂ ਕੱਢਣੇ ਨਹੀਂ, ਇੱਕ ਜਗ੍ਹਾ ਤੋਂ ਨੋਕ ਤੋਂ ਸੈੱਟ ਕਰਕੇ ਪੇਚਾਂ ਦਾ ਇੱਕੋ ਜਗ੍ਹਾ ਤੋਂ ਨਿਕਲਦੇ ਹੋਣ ਪੇਚ, ਆਖਰੀ ਤੱਕ ਸਾਫ਼ ਹੋਣੀ। ਮੋਰਨੀ ਪੱਗ ਦੀ ਆਪਾਂ ਦੋਨੋਂ ਪਾਸੋਂ ਪੇਚ ਬਣਾਉਣੇ ਜੀ। ਪੇਚ ਉੱਤਰਲੇ ਸੈੱਟ ਕਰਕੇ ਜਿਹੜਾ ਆਪਾਂ ਛੇਵਾਂ ਲੜ ਲਾਉਣਾ ਏ, ਪਿੱਛੋਂ ਪਿੰਚ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਗੈਪ ਛੱਡ ਕੇ ਲੜ ਨੂੰ ਪੂਰਾ ਐਂਡ ਤੱਕ ਸਾਫ਼ ਕਰਕੇ ਨੋਕ ਤੋਂ ਸਿੰਗਲ ਫੋਲਡ ਕਰਕੇ ਪੱਲਾ ਥੋੜ੍ਹਾ ਜਿਹਾ ਖਿੱਚ ਕੇ ਫੋਲਡ ਕਰਕੇ ਉੱਤੋਂ ਦੱਬ ਕੇ ਲੜ ਨੂੰ ਸਾਫ਼ ਕਰ ਕੇ ਲਾ ਦੇਣਾ ਜੀ। ਆਖਰੀ ਤੱਕ ਸਾਫ਼ ਕਰਕੇ ਲਾ ਦੇਣਾ ਜੀ। ਆਖਰੀ ਤੱਕ ਸਾਫ਼ ਕਰਕੇ ਲਾ ਦੇਣਾ ਜੀ। ਜਿਹੜਾ ਆਪਾਂ ਪੰਜਵਾਂ ਲੜ ਲਾਇਆ ਸੀ, ਥੋੜ੍ਹਾ ਥੋੜ੍ਹਾ ਉੱਤੇ ਚੱਕ ਕੇ ਲੜ ਨੂੰ ਸਾਫ਼ ਕਰ ਕੇ ਜਿਹੜੇ ਲੜ ਦੇ ਵਲ ਹੋਣਗੇ ਉਹਨਾਂ ਨੂੰ ਥੱਲੇ ਨੂੰ ਕਰਕੇ ਆਪਾਂ ਪੱਗ ਦੀ ਨੋਕ ਥੋੜ੍ਹੀ ਤਿੱਖੀ ਕਰਕੇ ਉੱਤੋਂ ਪੱਗ ਦੀ ਜਿਹੜਾ ਆਪਾਂ ਛੇਵਾਂ ਲੜ ਲਾਇਆ ਸੀ ਉਹਦੇ ਵਿੱਚ ਬਾਜ ਫੇਰ ਕੇ ਲੜ ਦੀ ਆਖਰੀ ਤੱਕ ਆਖਰੀ ਤੱਕ ਸਾਫ਼ ਕਰਕੇ ਲੜ ਨੂੰ ਆਖਰੀ ਤੱਕ ਸਾਫ਼ ਕਰਕੇ ਲੜ ਨੂੰ ਆਖਰੀ ਤੱਕ ਸਾਫ਼ ਕਰਕੇ ਕਰ ਦੇਣਾ ਜੀ। ਲੜ ਨੂੰ ਤਿੱਖਾ ਕਰ ਤਿੱਖਾ ਕਰ ਲੈਣਾ ਜੀ। ਨੋਕ ਤੋਂ ਨੋਕ 'ਤੇ ਹੀ ਪੱਗ ਪਿੰਨ ਲਾ ਕੇ ਨੋਕ 'ਤੇ ਪੱਗ ਪਿੰਨ ਲਾ ਕੇ ਲੜ ਨੂੰ ਸਾਫ਼ ਕਰਕੇ ਥੱਲੇ ਲੜ ਦੀ ਸੈਟਿੰਗ ਸੈਟਿੰਗ ਕਰਕੇ ਜਿਹੜਾ ਲੜ ਉਹ ਆਖਰੀ ਤੱਕ ਸਾਫ਼ ਸਾਫ਼ ਕਰਕੇ ਵਾਲ ਕੱਢ ਕੇ ਵਾਲ ਕੱਢ ਕੇ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਪੱਗ ਬੰਨ ਲਾਇਆ ਸੀ ਉਹਦੇ ਵਿੱਚ 'ਚ ਲੜ ਨੂੰ ਕੱਢ ਕੇ ਹੁਣ ਆਪਾਂ ਬਟਾ ਦੇ ਦੇਣਾ।
ਗੱਲ ਤਾਂ ਸੁਣ ਲਿਆ ਕਰ, ਉਹ ਸਾਈਡ ਚੱਕ।
ਹੁਣ ਆਪਾਂ ਲੜ ਨੂੰ ਦੱਬ ਕੇ ਜਿਹੜੇ ਇੱਧਰਲੇ ਲੜ 'ਚ ਵੱਟ ਪਏ ਹੋਏ ਨੇ ਉਹਨਾਂ ਨੂੰ ਸਾਫ਼ ਕਰਕੇ ਸਾਫ਼ ਕਰਕੇ ਜਿਹੜੇ ਵਾਲ ਸੀਗੇ ਉਹਨਾਂ ਨੂੰ ਪੂਰੇ ਸਾਫ਼ ਕਰਕੇ ਹੁਣ ਆਪਾਂ ਸਿਰ ਢੱਕ ਦੇਣਾ। ਆਪਾਂ ਵਾਲ ਨੂੰ ਵਾਲ ਕੱਢ ਲੈਣੇ ਨੇ। ਉੱਤਲੇ ਲੜਾਂ ਦੀ ਸੈਟਿੰਗ ਕਰਕੇ ਲਾ ਦੇਣੀ, ਸਿਰ ਢੱਕ ਕੇ ਆਖਰੀ ਵਾਲ ਕੱਢ ਕੇ ਆਖਰੀ ਲੜ ਲਾ ਕੇ ਐਂਡ ਕਰ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ। ਲੜ ਨੂੰ ਸਫਾਈ ਸੈਟਿੰਗ ਜੀ ਪੱਗ ਦੀ ਲੜਾਂ 'ਚ ਸਾਰਿਆਂ 'ਚ ਵਾਲ ਫੇਰ ਕੇ ਪੱਗ ਦੀ ਸੈਟਿੰਗ ਕਰ ਦੇਣਾ ਜੀ। ਪੱਗ ਦੀ ਸੈਟਿੰਗ ਕਰ ਲਾਉਣੀ ਹੈ ਜੀ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਵੀਡੀਓ, ਲਾਈਕ ਕਰ ਦਿਓ। ਵਾਹ ਵਾਹ, ਆਖਰੀ ਲੁੱਪੇ ਵਾਲਾ ਪੱਲਾ ਲਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।